ਗੋੜੀ ਮਹੱਲਾ ਪਹਿਲਾ ਚੋਆ ਚੰਦਨੇ ਅੰਕ ਚੜਾਵਾਂ ਪਾਤ ਪਟੰਬਰ ਪਹਿਰ ਹੰਡਾਵਾਂ ਬਿਨ ਹਰ ਨਾਮ ਕਹਾਂ ਸੁਖ ਪਾਵਾਂ ਕਿਆ ਪਹਿਰੋ ਕਿਆ ਓੜ ਦਿਖਾਵਾਂ ਬਿਨ ਜਗਦੀਸ਼ ਕਹਾਂ ਸੁਖ ਪਾਵਾਂ ਰਹਾਉ ਕਾਨੀ ਕੁੰਡਲ ਗਲ ਮੋਤੀਆਂ ਦੀ ਮਾਲਾ ਲਾਲ ਲਿਹਾਲੀ ਫੂਲ ਗਲਾਲਾ ਬਿਨ ਜਗਦੀਸ਼ ਕਹਾਂ ਸੁਖ ਭਾਲਾ ਨੈਨ ਸੁਲੋਨੀ ਸੁੰਦਰ ਨਾਰੀ ਖੂੜ ਸ਼ਿੰਗਾਰ ਕਰੈ ਅਤ ਪਿਆਰੀ ਬਿਨ ਜਗਦੀਸ਼ ਭਜੇ ਨਿਤ ਖੁਆਰੀ ਦਰ ਕਰ ਮਹਿਲਾ ਸੀਜ ਸੁਖਾਲੀ ਅਹਨਸ ਫੂਲ ਬਿਸ਼ਾਵੈ ਮਾਲੀ ਬਿਨ ਹਰ ਨਾਮ ਸੋ ਦੇਹ ਦੁਖਾਲੀ ਹੈਵਰ ਗੈਵਰ ਨੇਜੇ ਵਾਜੇ ਲਸ਼ਕਰ ਨੇਬ ਖਵਾਸੀ ਪਾਜੇ ਬਿਨ ਜਗਦੀਸ਼ ਝੂਠੇ ਦੇਵਾਜੇ ਸਿੱਧ ਕਹਾਵੋ ਰਿੱਧ ਸਿੱਧ ਬਲਾਮ ਤਾਜ ਕੁਲ ਹੈ ਸਿਰ ਛਤਰ ਬਨਾਵ ਬਿਨ ਜਗਦੀਸ਼ ਕਹਾ ਸੱਚ ਪਾਵ ਖਾਨ ਮੁਲੂਕ ਕਹਾਵੋ ਰਾਜਾ ਅਬੇ ਤਬੇ ਕੂੜੇ ਹੈ ਪਾਜਾ ਬਿਨ ਗੁਰ ਸ਼ਬਦ ਨਾ ਸਵਰਸ ਕਾਜਾ ਹਉਮੈ ਮਮਤਾ ਗੁਰ ਸ਼ਬਦ ਵਿਸਾਰੀ ਗੁਰਮਤ ਜਾਨਿਆ ਹਿਰਦੈ ਮਰਾਰੀ ਪ੍ਰਣਵਤ ਨਾਨਕ ਸਰਨ ਤੁਮਾਰੀ ਗੌੜੀ ਮਹੱਲਾ ਪਹਿਲਾ ਸੇਵਾ ਏਕ ਨਾ ਜਾਣ ਸਿਵਰੇ ਪਰ ਪੰਜ ਬਿਆਦ ਤਿਆਗੈ ਕਵਰੇ ਭਾਏ ਮਿਲੈ ਸੱਚ ਸਾਚੈ ਸੱਚ ਰੇ ਐ ਸਾਰਾਮ ਭਗਤ ਜਨ ਹੋਈ ਹਰ ਗੁਣ ਗਾਏ ਮਿਲੈ ਮਲ ਧੋਈ ਰਹਾਉ ਊਂਦੋ ਕਵਲ ਸਗਲ ਸੰਸਾਰੈ ਦੁਰਮਤ ਅਗਨ ਜਗਤ ਪਰਜਾਰੈ ਸੋ ਉਬਰੈ ਗੁਰ ਸ਼ਬਦ ਵਿਚਾਰੈ ਭ੍ਰਿੰਗ ਪਤੰਗ ਕੁੰਚਰ ਅਰਮੀਨਾ ਮਿਰਗ ਮਰੈ ਸਹਿ ਆਪਣਾ ਕੀਨਾ ਤ੍ਰਿਸ਼ਨਾ ਰਾਚ ਤਤ ਨਹੀਂ ਬੀਨਾ ਕਾਮ ਚਿਤੈ ਕਾਮਣ ਹਿਤਕਾਰੀ ਕਰੋਧ ਬਨਾਸੈ ਸਗਲ ਵਿਕਾਰੀ ਪਤ ਮਤ ਖੋਵੈ ਨਾਮ ਵਿਸਾਰੀ ਪਰ ਘਰ ਚੀਤ ਮਨ ਮੁਖ ਡੋਲਾਏ ਗਲ ਜੀਵਰੀ ਤੰਦੈ ਲਪਟਾਏ ਗੁਰਮਕਸ਼ੂਟ ਸਹਾਰ ਗੁਣ ਗਾਏ ਜਿਉ ਤਨ ਵਿਦਵਾ ਪਰ ਕੋ ਦੇਈ ਕਾਮ-ਦਾਮ ਚਿੱਤ ਪਰਵਸ ਸੇ ਬਿਨ ਪੇਰ ਤ੍ਰਿਪਤ ਨਾ ਕਬ ਹੂ ਹੋਈ ਪੜ ਪੜ ਪੋਥੀ ਸਿਮਰਤ ਪਾਠਾ 베ਦ ਪ੍ਰਾਣ ਪੜੈ ਸੁਣ ਠਾਟਾ ਬਿਨ ਰਸ ਰਾਤੀ ਮਨ ਬਹੁ ਨਾਟਾ ਜਿਉ ਚਾਤ੍ਰਿਕ ਜਲ ਪ੍ਰੇਮ ਪਿਆਸਾ ਜਿਉ ਮੀਨਾ ਜਲ ਮਾਹੇ ਉਲਾਸਾ ਨਾਨਕ ਹਰ ਰਸ ਪੀ ਤ੍ਰਿਪਤਾਸਾ ਗੌੜੀ ਮਹੱਲਾ ਪਹਿਲਾ ਹੱਥ ਕਰ ਮਰੈ ਨਾ ਲੇਖੈ ਪਾਵੇ ਵੇਸ ਕਰੈ ਬਹੁ ਭਸਮ ਲਗਾਵੇ ਨਾਮ ਵਿਸਾਰ ਬਹੁਰ ਪਛਤਾਵੇ ਤੂੰ ਮਨ ਹਰ ਜੀਉ ਤੂੰ ਮਨ ਸੁਖ ਨਾਮ ਵਿਸਾਰ ਸਹਿ ਜਮ ਦੁਖ ਰਹਾਉ ਜੋ ਆ ਚੰਦਨ ਅਗਰ ਕਪੂਰ ਮਾਇਆ ਮਗਨ ਪਰਮ ਪਦ ਦੂਰ ਨਾਮ ਵਿਸਾਰਿਆ ਸਭ ਕੂੜੋ ਕੂਰ ਨੇਜੇ ਬਾਜੇ ਤਖਤ ਸਲਾਮ ਅਦਕੀ ਤ੍ਰਿਸ਼ਨਾ ਵਿਆਪੇ ਕਾਮ ਬਿਨ ਹਰ ਜਾਚੇ ਭਗਤ ਨਾ ਨਾਮ ਵਾਦ ਅਹੰਕਾਰ ਨਾਹੀ ਪ੍ਰਭ ਮੇਲਾ ਮਨ ਦੇ ਪਾਵੈ ਨਾਮ ਸੁਹਿਲਾ ਦੂਜੇ ਭਾਏ ਅਗਿਆਨ ਦੁਹਿਲਾ ਬਿਨ ਦਮ ਕੇ ਸੌਦਾ ਨਹੀਂ ਹਾਟ ਬਿਨ ਬੋਹਿਤ ਸਾਗਰ ਨਹੀਂ ਵਾਟ ਬਿਨ ਗੁਰ ਸੇਵੇ ਘਾਟੇ ਘਾਟ ਤਿਸਕੋ ਵਾਹ ਵਾਹ ਜੇ ਵਾਟ ਦਿਖਾਵੇ ਤਿਸ ਕੋ ਵਾਹ ਵਾਹ ਜੇ ਸ਼ਬਦ ਸੁਣਾਵੇ ਤਿਸ ਕੋ ਵਾਹ ਵਾਹ ਜੇ ਮੇਲ ਮਲਾਵੇ ਵਾਹ ਵਾਹ ਤਿਸ ਕੋ ਜਿਸ ਕਾ ਇਹੋ ਜੀਉ ਗੁਰ ਸ਼ਬਦ ਦੀ ਮਤ ਅੰਮ੍ਰਿਤ ਪੀਉ ਨਾਮ ਵਡਾਈ ਤੁਦ ਭਾਣੈ ਦੀਉ ਨਾਮ ਬਿਨਾ ਕਿਉ ਜੀਵਾ ਮਾਏ ਹਨ ਦਿਨ ਜਪਤ ਰਹੋ ਤੇਰੀ ਸਰਨਾਇ ਨਾਨਕ ਨਾਮ ਰਤੇ ਪਤ ਪਾਏ ਗੌੜੀ ਮਹੱਲਾ ਪਹਿਲਾ ਹਉ ਮੈਂ ਕਰਤਿ ਠੇਖੀ ਨਹੀਂ ਜਾਣਿਆ ਗੁਰਮੁਖ ਭਗਤ ਵਿਰਲੇ ਮਨ ਮਾਨਿਆ ਹਉ ਹਉ ਕਰਤ ਨਹੀਂ ਸੱਚ ਪਾਈਐ ਹਉ ਮੈਂ ਜਾਏ ਪਰਮ ਪਦ ਪਾਈਐ ਰਹਾਉ ਹਉ ਮੈਂ ਕਰ ਰਾਜੇ ਬਹੁ ਧਾਵੈ ਹਉ ਮੈਂ ਖਪਹਿ ਜਨਮ ਮਰ ਆਵੈ ਹਉ ਮੈਂ ਨਿਵਰੈ ਗੁਰ ਸ਼ਬਦ ਵਿਚਾਰੈ ਚੰਚਲ ਮਤ ਤਿਆਗੈ ਪੰਜ ਸੰਗਾਰੈ ਅੰਤਰ ਸਾਚ ਸਹਿਜ ਘਰ ਆਵੈ ਰਾਜਨ ਜਾਣ ਪਰਮਗਤ ਪਾਵੈ ਸੱਚ ਕਰਨੀ ਗੁਰ ਭਰਮ ਚਕਾਵੈ ਨਿਰਪਉ ਕੈ ਘਰਤਾੜੀ ਲਾਵੈ ਹਉ ਹਉ ਕਰ ਮਰਨਾ ਕੀ ਆ ਪਾਵੈ ਪੂਰਾ ਗੁਰ ਭੇਟੇ ਸੋ ਝਗਰ ਚਕਾਵੈ ਜੇਤੀ ਹੈ ਤੇਤੀ ਕਿਹੋ ਨਾਹੀ ਗੁਰਮਖ ਗਿਆਨ ਭੇਟ ਗੁਣ ਗਾਹੀ ਹਉ ਮੈਂ ਬੰਦਨ ਬੰਦ ਭਵਾਵੈ ਨਾਨਕ RAM ਭਗਤ ਸੁਖ ਪਾਵੈ ਗੌੜੀ ਮਹੱਲਾ ਪਹਿਲਾ ਪ੍ਰਥਮੇ ਬ੍ਰਹਮ ਕਾਲੇ ਕਰ ਆਇਆ ਬ੍ਰਹਮ ਕਮਲ ਪਿਆਲ ਨਾ ਪਾਇਆ ਆਗਿਆ ਨਹੀਂ ਲੀਨੀ ਭਰਮ ਭਲਾਇਆ ਜੋ ਉਪਜੈ ਸੋ ਕਾਲ ਸੰਘਾਰਿਆ ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ ਰਹਾਉ ਮਾਇਆ 모ਹੇ ਦੇਵੀ ਸਭ ਦੇਵਾ ਕਾਲ ਨਾ ਛੋੜੈ ਬਿਨ ਗੁਰ ਕੀ ਸੇਵਾ ਉਹ ਅਬਦਾਸੀ ਅਲਖ ਅਭੇਵਾ ਸੁਲਤਾਨ ਖਾਨ ਬਾਦਸ਼ਾ ਨਹੀਂ ਰਹਿਣਾ ਨਾਮੋਂ ਭੂਲੇ ਜਮ ਕਾ ਦੁਖ ਸਹਿਣਾ ਮੈਂ ਧਰ ਨਾਮ ਜਿਉ ਰੱਖੋ ਰਹਿਣਾ ਚੌਦਰੀ ਰਾਜੇ ਨਹੀਂ ਕਿਸੈ ਮੁਕਾਮ ਸਾਹਾ ਮਰਹਿ ਸੰਚਹਿ ਮਾਇਆ ਦਾਮ ਮੈਂ ਧਨ ਦੀਜੈ ਹਰ ਅਮਰਤ ਨਾਮ ਰਈਤ ਮਹਿਰ ਮੁਕੱਦਮ ਸਿੱਖਦਾਰ ਐ ਨਿਹਚਲ ਕੋਏ ਨਾ ਦਿਸੈ ਸੰਸਾਰ ਐ ਆ ਫਰਿਓ ਕਾਲ ਕੂੜ ਸਿਰ ਮਾਰੈ ਨਿਸ਼ਚਲ ਏਕ ਸੱਚਾ ਸਤ ਸੋਈ ਜਿਨ ਕਰ ਸਾਜੀ ਤਿਨੈ ਸਭ ਗੋਈ ਉਹ ਗੁਰਮੁਖ ਜਾਪੈ ਤਾਂ ਪਤ ਹੋਈ ਕਾਜੀ ਸੇਖ ਭੇਖ ਫਕੀਰਾ ਵੱਡੇ ਕਹਾਵਹਿ ਹਉਮੈ ਤਨ ਪੀਰਾ ਕਾਲ ਨਾ ਛੋੜੈ ਬਿਨ ਸਤਗੁਰ ਕੀ ਧੀਰਾ ਕਾਲ ਜਾਲ ਜਿਹਾ ਅਰਣੈਣੀ ਕਾਨੀ ਕਾਲ ਸੁਣੈ ਬਿਖ ਬੈਣੀ ਬਿਨ ਸ਼ਬਦੈ ਮੂਠੇ ਦਿਨ ਰੈਣੀ ਹਿਰਦਾ ਸਾਚ ਵਸੈ ਹਰ ਨਾਏ ਕਾਲ ਨਾ ਜੋਹੇ ਸਕੈ ਗੁਣ ਗਾਏ ਨਾਨਕ ਗੁਰਮੁਖ ਸ਼ਬਦ ਸੁਮਾਏ ਗੌੜੀ ਮਹੱਲਾ ਪਹਿਲਾ ਬੋਲੇ ਸਾਚ ਮਿੱਥਿਆ ਨਹੀਂ ਰਾਈ ਚੱਲਹਿ ਗੁਰਮੁਖ ਹੁਕਮ ਰਜਾਈ ਰਹਿ ਅਤੀਤ ਸੱਚੇ ਸਰਨਾਈ ਸੱਚ ਕਰ ਬੈਸੈ ਕਾਲ ਨਾ ਜੋ ਹੈ ਮਨਮੁਖ ਕਉ ਆਵਤ ਜਾਵਤ ਦੁਖ ਮੋਹ ਹੈ ਰਹਾਉ ਆਪਿਓ ਪੀਓ ਅਕਥ ਕਥ ਰਹੀ ਐ ਨਿਜ ਕਰ ਬਹਿਸ ਸਹਿਜ ਕਰ ਲਈ ਐ ਹਰ ਰਸ ਮਾਤੇ ਇਹੋ ਸੁਖ ਕਹੀ ਐ ਗੁਰਮਤਿ ਚਾਲ ਨਿਸ਼ਚਲ ਨਹੀਂ ਡੋਲੇ ਗੁਰਮਤਿ ਸਾਚ ਸਹਿਜ ਹਰ ਬੋਲੇ ਪੀਵੇ ਅੰਮ੍ਰਿਤ ਤਤ ਵਰੋਲੇ ਸਤਗੁਰ ਦੇਖਿਆ ਦੀ ਖਿਆਲੀ ਨਹੀਂ ਮਨ ਤਨੇ ਅਰਪਿਓ ਅੰਤਰਗਤ ਕੀਨੀ ਗਤ ਮਿਤ ਪਾਈ ਆਤਮ ਚੀਨੀ ਭੋਜਨ ਨਾਮ ਨਿਰੰਜਨ ਸਾਰ ਪਰਮ ਹੰਸ ਸਤਜੋਤ ਅਪਾਰ ਜਹ ਦੇਖੋ ਤਹ ਇਕੰਕਾਰ ਰਹਿ ਨਿਰਾਲਮ ਏਕਾ ਸਚ ਕਰਨੀ ਪਰਮ ਪਦ ਪਾਇਆ ਸੇਵਾ ਗੁਰ ਚਰਨੀ ਮਨ ਤੇ ਮਨ ਮਾਨਿਆ ਚੂਕੀ ਹੰ ਭਰਮਣੀ ਇਨ ਬਿਦ ਕੌਣ ਕੌਣ ਨਹੀਂ ਤਾਰਿਆ ਹਰ ਜਸ ਸੰਤ ਭਗਤ ਨਿਸਤਾਰਿਆ ਪ੍ਰਭ ਪਾਏ ਹਮ ਅਵਰ ਨਾ ਭਾਰਿਆ ਸਾਚ ਮਹਿਲ ਗੁਰ ਅਲਖ ਲਖਾਇਆ ਨਿਚਲ ਮਹਿਲ ਨਹੀਂ ਛਾਇਆ ਮਾਇਆ ਸਾਚ ਸੰਤੋਖੇ ਪਰਮ ਚੁਕਾਇਆ ਜਿਨ ਕੈ ਮਨ ਵਸਿਆ ਸਚ ਸੋਈ ਤਿਨ ਕੀ ਸੰਗਤ ਗੁਰਮਕ ਹੋਈ ਨਾਨਕ ਸਾਚ ਨਾਮ ਮਲ ਖੋਈ ਗੌੜੀ ਮਹਿਲ